ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟਭਾਈ, ਨਾਨਕ 1313 ਸੁਸਾਇਟੀ ਪਿੰਡ ਕੋਟਭਾਈ ਵੱਲੋਂ ਬਾਬਾ ਦਾਨ ਸਿੰਘ ਵਾਲੇ ਪਿੰਡ, ਜਿੱਥੇ ਮਾਲਵੇ ਸਿੱਖੀ ਰੱਖੀ ਬਾਬਾ ਦਾਨ ਸਿੰਘ ਨੇ, ਦਾਨ ਸਿੰਘ ਪਿੰਡ ਵਿਖੇ ਅੱਜ ਉਸ ਦੁਖੀ ਪਰਿਵਾਰ ਦੇ ਘਰੇ ਪਹੁੰਚਿਆ ਹੋਏਗਾ। ਮੈਂ ਇੱਕ ਵੀਡੀਓ ਦੇਖੀ ਸੀ, ਆ ਜੋ ਬੱਚੀ ਖੜੀ ਹੈ ਮੇਰੇ ਕੋਲ, ਇਹਨਾਂ ਦੇ ਡੈਡੀ ਬਹੁਤ ਜ਼ਿਆਦਾ ਬਿਮਾਰ ਹੈ ਤੇ ਫਰੀਦਕੋਟ ਡਾਕਟਰ ਦੇ ਉੱਥੇ ਦਾਖਲ ਹੈ ਤੇ ਆਪਣੀ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈਗਾ। ਇਹ ਪੰਜ ਭੈਣਾਂ ਹੈਗੀਆਂ, ਭਰਾ ਕੋਈ ਇਹਨਾਂ ਦੇ ਹੈ ਨਹੀਂ। ਇਹ ਦਾਦੀ ਮਾਂ ਖੜੀ ਹੈ, ਦਾਦਾ ਜੀ ਖੜੇ ਹਨ। ਇਹਨਾਂ ਦਾ ਵੀ ਹਾਲਾਤ ਵੀ ਦੇਖ ਰਿਹਾ ਘਰੇ ਆ ਕੇ, ਇਹ ਵੀ ਬਹੁਤ ਦੁਖੀ ਹਨ। ਘਰ ਦੇ ਵਿੱਚ ਕਮਾਉਣ ਵਾਲਾ ਇਹਨਾਂ ਦਾ ਇਕੱਲਾ ਪਿਤਾ ਹੀ ਸੀਗਾ। ਜੋ ਵੀਡੀਓ 'ਚ ਮੈਨੂੰ ਦੇਖਿਆ, ਵੀਡੀਓ ਦੇਖਣ ਸਾਰ ਹੀ ਮੇਰੇ ਮਨ ਨੂੰ ਬਹੁਤ ਦੁੱਖ ਲੱਗਿਆ ਤੇ ਮੈਂ ਅੱਜ ਇਸ ਦੁਖੀ ਪਰਿਵਾਰ ਦੇ ਘਰੇ, ਬਠਿੰਡੇ ਜਿਹੜਾ ਪਿੰਡ ਹੈ ਦਾਨ ਸਿੰਘ ਵਾਲਾ, ਇਹਨਾਂ ਦੇ ਬੱਚਿਆਂ ਦੇ ਕੋਲ ਖੜਾਂਗਾ ਤੇ ਨਾਨਕ 1313 ਸੋਸਾਇਟੀ ਦੇ ਵੱਲੋਂ ਜੋ ਸਹਿਯੋਗ ਮੈਨੂੰ ਮਿਲਿਆ ਹੈਗਾ, ਮੇਰੇ ਦੋਸਤਾਂ ਵੱਲੋਂ ਸਹਿਯੋਗ ਮਿਲਿਆ ਹੈਗਾ, ਉਹ ਮੈਂ ਸਹਿਯੋਗ ਲੈ ਕੇ ਇਹਨਾਂ ਦੇ ਕੋਲ ਪਹੁੰਚਿਆ ਹੋਇਆ ਹਾਂ। ਤੇ ਦਾਦੀ ਜੀ, ਤੁਹਾਡੇ ਲੜਕੇ ਨੂੰ ਕੀ ਹੋ ਗਿਆ ਸੀਗਾ?
ਹਾਂਜੀ, ਬੁਖਾਰ ਚੜ੍ਹਦਾ ਸੀ, ਬੁਖਾਰ ਤੋਂ ਬਹੁਤ ਜ਼ਿਆਦਾ ਬਿਮਾਰੀਆਂ ਸ਼ੁਰੂ ਹੋ ਗਈਆਂ, ਸੀਰੀਅਸ ਪੂਰਾ ਸੀ। ਫਰੀਦਕੋਟ ਦਾਖਲ ਹੈ ਜੀ। ਬੜੇ ਅਸੀਂ ਬਹੁਤ ਔਖੇ ਹਾਂ, ਅਸੀਂ ਬਹੁਤ ਦੁੱਖ ਦੀ ਗੱਲ ਆ, ਸਾਡੀ ਅਰਦਾਸ ਬੇਨਤੀ ਤੁਹਾਡੇ ਮੂਹਰੇ।
ਮਾਤਾ ਜੀ, ਰੋ ਨਾ, ਇਹ ਸਾਰੇ ਹੀ ਪਰਮਾਤਮਾ ਮੂਹਰੇ ਅਰਦਾਸ ਬੇਨਤੀ ਕਰੀਏ ਸਾਰੇ ਵੀ ਇਹਨਾਂ ਦਾ ਪਿਤਾ ਠੀਕ ਹੋ ਕੇ ਆਪਣੇ ਘਰ ਪਹੁੰਚੇ।
ਹਾਂਜੀ, ਇਹਦੇ ਪੰਜ ਬੱਚੀਆਂ ਜੀ। ਇਹ ਸਾਨੂੰ ਰੋਟੀ ਪਾਣੀ ਇਹ ਦਿੰਦਾ ਸੀ, ਉਹ ਵੀ ਸਾਡੇ ਹੱਥਾਂ ਚੋਂ ਖੁੰਝਣ ਯੋਗ ਆ।
ਸਾਧ ਸੰਗਤ ਜੀ, ਮਾਤਾ ਜੀ ਦੱਸ ਰਹੇ ਹੈਗੇ ਵੀ ਕੱਲਾ ਮੇਰਾ ਪੁੱਤ ਕਮਾਊ ਸੀਗਾ, ਉਹ ਵੀ ਹੁਣ ਹਸਪਤਾਲ 'ਚ ਦਾਖਲ ਪਿਆ ਹੈਗਾ, ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈਗਾ।
ਜੀ।
ਇਹ ਗੁੜੀਆ ਜੋ ਰੋਂਦੀ ਦੇਖੀ ਹੈ ਮੈਂ, ਤੇ ਮੈਥੋਂ ਇਹਦਾ ਰੋਣ ਝੱਲਿਆ ਨਹੀਂ ਗਿਆ ਤੇ ਮੈਂ ਅੱਜ ਇਸ ਬੱਚੇ ਦੇ ਕੋਲੇ। ਪੁੱਤ, ਤੇਰਾ ਡੈਡੀ ਯਾਦ ਆਉਂਦਾ ਤੈਨੂੰ?
ਹਾਂਜੀ।
ਕਿੰਨੇ ਦਿਨ ਹੋ ਗਏ ਪੁੱਤ?
ਹਾਂਜੀ, ਬੱਚੀਆਂ ਉਦਾਸ ਹੋਈਆਂ ਪਈਆਂ ਬਹੁਤ। ਅੱਜ 25 ਦਿਨ ਹੋ ਗਏ ਜੀ, ਅਸੀਂ ਬੱਚੀਆਂ ਨੂੰ ਹਦਾਰਾ ਸਧਾਰਾ ਕਰਕੇ ਅਸੀਂ ਇਹਨਾਂ ਦੀ ਪਾਲਣਾ ਕਰੀ ਜਾ ਰਹੇ ਹਾਂ। ਅਸੀਂ ਬੜੇ ਤੰਗ ਆ। ਅਸੀਂ 2 ਸਾਲ ਹੋ ਗਏ ਸਾਨੂੰ ਮੰਜੇ ਤੇ ਬੈਠਿਆਂ ਨੂੰ। ਸਾਨੂੰ ਕੋਈ ਅਸੀਂ ਮਿਹਨਤ ਨਹੀਂ ਕਰ ਸਕਦੇ, ਅਸੀਂ ਕੁਛ ਨਹੀਂ ਕਰ ਸਕਦੇ, ਸਾਥੋਂ ਹੋ ਨਹੀਂ ਸਕਦੇ।
ਸਾਧ ਸੰਗਤ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੋ ਵੀਰ ਸੱਜਣ ਇਸ ਵੀਡੀਓ ਨੂੰ ਦੇਖ ਰਹੇ ਹਨ, ਸੁਣ ਰਹੇ ਹਨ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਸ ਪਰਿਵਾਰ ਨੂੰ ਜਿੰਨੀ ਵੀ ਹੋ ਸਕਦੀ ਹੈ ਇਹਨਾਂ ਨੂੰ ਘਰ ਦੇ ਮਦਦ ਕੀਤੀ ਜਾਵੇ।
ਹਾਂਜੀ।
ਤੇ ਜੋ ਸਾਡੇ ਕੋਲ ਤਿਲ ਫੁੱਲ ਸੇਵਾ ਲੈ ਕੇ ਪਹੁੰਚਿਆ ਹੋਇਆ ਨਾਨਕ 13 ਸੋਸਾਇਟੀ ਪਿੰਡ ਕੋਟਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ, ਉਹ ਮੈਂ ਇਸ ਪਰਿਵਾਰ ਨੂੰ, ਇਹ ਬੱਚੀ ਨੂੰ ਦੇਣ ਜਾ ਰਿਹਾ। ਲੈ ਧੀਏ ਪੁੱਤ, ਇੱਕ ਆਪਣਾ ਪੁੱਤ ਘਰ ਦਾ ਨੰਬਰ ਤੇਰੀ ਯਾਦ ਆ ਕੁਛ?
ਹਾਂਜੀ।
ਕਿੰਨਾ ਨੰਬਰ ਪੁੱਤ, ਉੱਚੀ ਬੋਲੀ।
9871877482।
ਦੁਬਾਰਾ ਫੇਰ ਬੋਲੀ ਪੁੱਤ।
9871877482।
ਕਿਹਦੇ ਨਾਂ ਤੇ ਨੰਬਰ ਪੁੱਤ?
ਮੰਮਾ।
ਤੇਰੇ ਮੰਮਾ ਦਾ ਨਾਂ ਕੀ ਪੁੱਤ?
ਰੇਨੂ।
ਰੇਨੂ। ਇਹ ਇਹਨਾਂ ਦੀ ਮੰਮੀ ਰੇਨੂ, ਉਹਦੇ ਨਾਂ ਦਾ ਇਹ ਨੰਬਰ ਹੈ ਜੀ। ਇਸ ਨੰਬਰ ਤੇ ਸੰਪਰਕ ਕਰਕੇ ਇਹਨਾਂ ਨੂੰ ਸਿੱਧੀ ਸੇਵਾ ਇਹਨਾਂ ਦੇ ਘਰੇ ਪਹੁੰਚਣੀ ਚਾਹੀਦੀ ਹੈ ਜੀ। ਹੱਥ ਜੋੜ ਕੇ ਬੇਨਤੀ ਹੈ ਫਿਰ ਜੋ ਦਾਨੀ ਵੀਰਾਂ ਨੂੰ ਵੀ ਇਸ ਬੱਚਿਆਂ ਦਾ ਜਿਹੜਾ ਮਾਂ-ਬਾਪ ਡੈਡੀ ਹੈ, ਉਹ ਆਪਣੇ ਹਸਪਤਾਲ ਵਿੱਚੋਂ ਸਹੀ ਸਲਾਮਤ ਆਪਣੇ ਘਰ ਬੱਚਿਆਂ ਕੋਲ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।